ਵੀਹ ਸੌ ਤੇਈ 'ਚ ਵੀ ਹੜ੍ਹ ਆਏ ਸੀ, ਪਰ ਥੋੜ੍ਹਾ ਘੱਟ ਨੁਕਸਾਨ ਹੋਇਆ ਸੀ। ਉਹ ਤੋਂ ਸਬਕ ਨਹੀਂ ਲਿਆ ਸਰਕਾਰ ਨੇ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜੁਮਲੇ ਸੁਣਾਉਂਦੀ ਰਹੀ, ਚੁਟਕਲੇ ਸੁਣਾਉਂਦੀ ਰਹੀ। ਦਿੱਲੀ ਤੋਂ ਹਾਰਿਓ ਟੋਲਾ ਜਿਹੜਾ ਉਹ ਪੰਜਾਬ 'ਚ ਆਏ ਦਿਨ ਉਦਘਾਟਨ ਕਰਦਾ, ਅੱਜ ਕੱਲ੍ਹ ਵੀ ਕਰਦਾ। ਕਦੀ ਸੈਂਟਰ ਦੀਆਂ ਸਕੀਮਾਂ ਦੇ ਉਦਘਾਟਨ ਕਰੀ ਜਾਂਦੇ, ਬਿਜਲੀ ਰਿਪੇਅਰ ਦਾ ਤੇ ਨੂੰ ਸਟਰੋਂਗ ਕਰਨੇ ਦਾ, ਕਦੀ ਕੁਛ। ਉਹ ਤੋਂ ਪਹਿਲਾਂ ਵੀ ਹਰ ਉਦਘਾਟਨ 'ਚ ਮੋਹਰੇ ਹੁੰਦੇ ਸੀ। ਜਿੱਲੇ ਹੜ੍ਹ ਆਇਆ, ਦਿੱਲੀ ਦਾ ਟੋਲਾ ਲੱਭਿਆ ਹੀ ਨਹੀਂ। ਸਮੇਂ ਤੇ ਰਣਜੀਤ ਸਾਗਰ 'ਚੋਂ ਪਾਣੀ ਨਹੀਂ ਛੱਡਿਆ, ਦੂਜੇ ਡੈਮਾਂ ਦਾ ਪਾਣੀ ਨਹੀਂ ਛਡਵਾਇਆ ਇਹਨਾਂ ਨੇ। ਔਰ ਜਿੱਲੇ ਇਕੱਠਾ ਹੋ ਗਿਆ, ਇਕੱਠਾ ਛੱਡਣਾ ਪਿਆ, ਫਿਰ ਓਬਵੀਅਸਲੀ ਲੋਕਾਂ ਨੂੰ ਨੁਕਸਾਨ ਹੋਣਾ ਸੀ। ਕਿਸਾਨੀ ਤਬਕਾ ਜਿਹੜਾ ਹੈਗਾ ਉਹ ਪ੍ਰਭਾਵਿਤ ਹੋਇਆ, ਉਹਨਾਂ ਨੂੰ ਇੰਨਾ ਵੱਡਾ ਨੁਕਸਾਨ ਹੋਇਆ ਕਿ ਆਉਣੇ ਵਾਲੇ ਕਈ ਸਾਲ ਉਹ ਆਪਣੇ ਪੈਰਾਂ 'ਤੇ ਨਹੀਂ ਖੜ੍ਹ ਸਕਦੇ। ਉਹਨਾਂ ਦੀਆਂ ਪੁਸ਼ਤਾਂ ਨੂੰ ਇਹ ਭੁਗਤਾਨ ਭੁਗਤਾਣਾ ਪੈਣਾ ਜਿਹੜਾ ਇਹ ਸਰਕਾਰ ਦੀ ਨਲਾਇਕੀ ਕਰਕੇ, ਬੇਵਕੂਫੀ ਕਰਕੇ, ਅਣਗਹਿਲੀ ਕਰਕੇ ਜੋ ਹੋਇਆ।
ਨਿਊਜ਼ ਨੈਟਵਰਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਮੈਂ ਹਾਂ ਸੁਖਨਾਮ ਸਿੰਘ, ਮੇਰੇ ਨਾਲ ਕੈਮਰਾਮੈਨ ਹਰਮੇਸ਼ ਸਿੰਘ। ਇਸ ਵਕਤ ਪੰਜਾਬ ਦੇ ਸਾਬਕਾ ਕੈਬਨਿਟ ਮਿਨਿਸਟਰ ਤੇ ਕੋਰ ਕਮੇਟੀ ਮੈਂਬਰ ਤੀਕਸ਼ਨ ਸੂਦ ਜੀ ਬਟਾਲਾ ਪਹੁੰਚੇ ਹੋਏ ਹਨ। ਸੋ ਇਹਨਾਂ ਦੇ ਨਾਲ ਹਨ ਹੀਰਾ ਵਾਲੀਆ ਜੀ। ਸੋ ਪਹਿਲਾਂ ਤੇ ਬਟਾਲਾ ਆਉਣ ਤੇ ਸਾਡੇ ਨਾਲ ਧੰਨਵਾਦ ਜੀ। ਤੇ
ਸਤਿ ਸ਼੍ਰੀ ਅਕਾਲ।
ਸੂਦ ਜੀ, ਇਹ ਜੋ ਗੇੜੀ ਹੈ ਇਹ ਤੁਸੀਂ ਕਿਸ ਪਰਪਸ ਲਈ ਇੱਥੇ ਲਾਈ ਹੈ, ਪਹਿਲਾਂ ਤੇ ਥੋੜ੍ਹਾ ਜਿਹਾ ਜਾਣਨਾ।
ਇਸ ਤਰ੍ਹਾਂ ਜੀ ਬਈ ਪੰਜਾਬ ਦੇ ਵਿੱਚ ਇਸ ਮੌਨਸੂਨ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਹੜ੍ਹ ਆਏ ਆ। ਉਹਦੇ ਵਿੱਚ ਪੰਜਾਬ 'ਚ ਅਭੂਤਪੂਰਵ ਜਿਹੜਾ ਅੱਜ ਤੱਕ ਨਹੀਂ ਹੋਇਆ ਇੰਨਾ ਵੱਡਾ ਨੁਕਸਾਨ ਹੋਇਆ। ਵੀਹ ਸੌ ਤੇਈ 'ਚ ਵੀ ਹੜ੍ਹ ਆਏ ਸੀ, ਪਰ ਥੋੜ੍ਹਾ ਘੱਟ ਨੁਕਸਾਨ ਹੋਇਆ ਸੀ। ਉਹ ਤੋਂ ਸਬਕ ਨਹੀਂ ਲਿਆ ਸਰਕਾਰ ਨੇ ਅਤੇ ਉਹ ਐਤਕੀ ਵੱਡੇ ਹੜ੍ਹ ਆਏ ਆ ਅਤੇ ਕਰੀਬ ਪੰਜਾਹ ਦੇ ਕਰੀਬ ਕੀਮਤੀ ਜਾਨਾਂ ਗਈਆਂ ਅਤੇ ਲੱਖਾਂ ਜ਼ਮੀਨ ਜਿਹੜੀ ਉਹ ਬਰਬਾਦ ਹੋਈ। ਇਹ ਸਰਕਾਰ ਜਿਹੜੀ ਤਮਾਸ਼ਾ ਦੇਖਦੀ ਰਹੀ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜੁਮਲੇ ਸੁਣਾਉਂਦੀ ਰਹੀ, ਚੁਟਕਲੇ ਸੁਣਾਉਂਦੀ ਰਹੀ। ਅਸੀਂ ਤੱਥਾਂ ਦੇ ਆਧਾਰ 'ਤੇ, ਅੰਕੜਿਆਂ ਦੇ ਆਧਾਰ 'ਤੇ ਇੱਕ ਚਾਰਜ ਸ਼ੀਟ ਤਿਆਰ ਕੀਤੀ ਸੀ ਇਹ ਸਰਕਾਰ ਨੂੰ ਕਟਘਰੇ 'ਚ ਖੜ੍ਹਾ ਕਰਨ ਲਈ। ਉਹ ਚਾਰਜ ਸ਼ੀਟ ਅੱਜ ਇੱਥੇ ਪ੍ਰੈਸ ਦੇ ਮੂਹਰੇ ਡਿਸਪਲੇ ਕੀਤੀ ਆ ਅਤੇ ਮੈਂ ਪ੍ਰੈਸ ਕਾਨਫਰੰਸ ਕੀਤੀ ਆ। ਇਸ ਤੋਂ ਪਹਿਲਾਂ ਇਹ ਚਾਰਜ ਸ਼ੀਟ ਸਾਡੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ, ਵੱਡੀ ਪ੍ਰੈਸ 'ਚ ਰਿਲੀਜ਼ ਕੀਤੀ ਸੀ। ਉਹਦੇ 'ਚ ਅਸੀਂ ਇਹ ਵੀ ਦੱਸਿਆ ਕਿ ਇਹ ਸਰਕਾਰ ਕਿਵੇਂ ਕਸੂਰਵਾਰ ਆ ਕਿ ਹੜ੍ਹਾਂ ਤੋਂ ਆਉਣ ਤੋਂ ਪਹਿਲਾਂ ਜਿਹੜੇ ਪ੍ਰੀਐਮਪਟਿਵ ਪ੍ਰੀਕੋਸ਼ਨਸ ਹੁੰਦੀਆਂ, ਇਹ ਸਰਕਾਰ ਨੇ ਨਹੀਂ ਲਈਆਂ। ਜਿਵੇਂ ਦਰਿਆ ਨਾਲਿਆਂ ਨੂੰ ਸਾਫ਼ ਕਰਨਾ, ਦਰਿਆਵਾਂ ਦੇ ਬੰਨਾਂ ਨੂੰ ਪੱਕੇ ਕਰਨਾ, ਤੁਸੀਆਂ ਖਰਾਬ ਹੋਈਆਂ ਨੂੰ ਠੀਕ ਕਰਨਾ, ਲੋਕਾਂ ਨੂੰ ਜਾਗਰਿਤ ਕਰਨਾ, ਲੋਕਾਂ ਦੀ ਟ੍ਰੇਨਿੰਗ ਕਰਨੀ, ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਇਹ ਸਰਕਾਰ ਨੇ ਨਹੀਂ ਕੀਤੀਆਂ ਜਿਹੜੀਆਂ ਪ੍ਰੀ ਫਲੱਡ ਚੀਜ਼ ਰਿਕੁਆਇਰਮੈਂਟਸ ਹੁੰਦੀਆਂ। ਫਿਰ ਚੱਲਦੇ ਇਸ ਆਪਦਾ ਦੇ ਵਿੱਚ, ਹੜ੍ਹਾਂ ਦੇ ਵਿੱਚ ਜਿਸ ਵੇਲੇ ਲੋਕੀ ਸਹਾਰਾ ਲੱਭਦੇ ਸੀ, ਸਰਕਾਰ ਲੱਭੀ ਨਹੀਂ ਕਿਤੇ। ਅਸੀਂ ਇਹ ਚਾਰਜ ਸ਼ੀਟ 'ਚ ਵੀ ਲਿਖਿਆ ਅਤੇ ਵੈਸੇ ਵੀ ਸਭ ਨੂੰ ਪਤਾ, ਦਿੱਲੀ ਤੋਂ ਹਾਰਿਓ ਟੋਲਾ ਜਿਹੜਾ ਉਹ ਪੰਜਾਬ 'ਚ ਆਏ ਦਿਨ ਉਦਘਾਟਨ ਕਰਦਾ, ਅੱਜ ਕੱਲ੍ਹ ਵੀ ਕਰਦਾ। ਕਦੀ ਸੈਂਟਰ ਦੀਆਂ ਸਕੀਮਾਂ ਦੇ ਉਦਘਾਟਨ ਕਰੀ ਜਾਂਦੇ ਆ, ਬਿਜਲੀ ਰਿਪੇਅਰ ਦੇ ਸ ਨੂੰ ਸਟਰੋਂਗ ਕਰਨੇ ਦਾ, ਕਦੀ ਕੁਛ। ਉਹ ਤੋਂ ਪਹਿਲਾਂ ਵੀ ਹਰ ਉਦਘਾਟਨ 'ਚ ਮੋਹਰੇ ਹੁੰਦੇ ਸੀ। ਜਿਸਲੇ ਹੜ੍ਹ ਆਇਆ, ਦਿੱਲੀ ਦਾ ਟੋਲਾ ਲੱਭਿਆ ਹੀ ਨਹੀਂ। ਆਪਣੇ ਮੁੱਖ ਮੰਤਰੀ ਤਾਮਿਲਨਾਡੂ ਚਲੇ ਗਏ, ਉੱਥੇ ਸਟੇਟ ਗੈਸਟ ਬਣੇ ਹੋਏ ਸੀ, ਉਹ ਮੌਜਾਂ ਕਰਦੇ ਸੀ। ਮੁੜ ਕੇ ਆਏ ਤਾਂ ਜਨਤਾ ਨੂੰ ਫੇਸ ਕਰਨੇ ਦੇ ਹਸਪਤਾਲ 'ਚ ਚਲੇ ਗਏ। ਬੜੇ ਜਿਸਲੇ ਬਿਲਕੁਲ ਫਸ ਗਏ ਤਾਂ ਇਲਜ਼ਾਮਬਾਜ਼ੀ ਸ਼ੁਰੂ ਕਰਤੀ ਉਹਨਾਂ ਨੇ ਸੈਂਟਰ 'ਤੇ। ਸੋ ਚੱਲਦੇ ਹੜ੍ਹ ਦੇ ਵਿੱਚ ਵੀ ਇਹ ਸਰਕਾਰ ਬਿਲਕੁਲ ਨਾਕਾਮਯਾਬ ਰਹੀ ਆ। ਸਮੇਂ 'ਤੇ ਰਣਜੀਤ ਸਾਗਰ 'ਚੋਂ ਪਾਣੀ ਨਹੀਂ ਛੱਡਿਆ, ਦੂਜੇ ਡੈਮਾਂ ਦਾ ਪਾਣੀ ਨਹੀਂ ਛਡਵਾਇਆ ਉਹਨਾਂ ਨੇ। ਔਰ ਜਿਸਲੇ ਇਕੱਠਾ ਹੋ ਗਿਆ, ਇਕੱਠਾ ਛੱਡਣਾ ਪਿਆ ਤਾਂ ਫਿਰ ਓਬਵੀਅਸਲੀ ਲੋਕਾਂ ਨੂੰ ਨੁਕਸਾਨ ਹੋਣਾ ਸੀ। ਸੋ ਇਸ ਤਰੀਕੇ ਦੇ ਨਾਲ ਕੰਮ ਕਰਨੇ ਦੀ ਬਜਾਏ ਇਹ ਗੁੰਮਰਾਹ ਕਰਦੇ ਰਹੇ। ਹੁਣ ਹੜ੍ਹ ਮੁੱਕ ਗਏ ਆ, ਇਹਨਾਂ ਨੇ ਆਪਣੀ ਕੋਈ ਕਮਿਟਮੈਂਟ ਪੂਰੀ ਨਹੀਂ ਕੀਤੀ। ਇਹਨਾਂ ਨੇ ਕਿਹਾ ਸੀ ਵੀਹ ਵੀਹ ਹਜ਼ਾਰ ਦੇਵਾਂਗੇ, ਹੁਣ ਕਹਿੰਦਾ ਜੀ ਸੈਂਟਰ ਦਾ ਸਾਰਾ ਸਤਾਹਠ ਸੌ ਦਿੰਦਾ, ਵੀਹ ਹਜ਼ਾਰ ਤਾਂ ਤੁਸੀਂ ਅਨਾਉਂਸ ਕੀਤਾ, ਸਟੇਟ ਗੌਰਮੈਂਟਾਂ ਦਿੰਦੀਆਂ ਹੀ ਦਿੰਦੀਆਂ। ਜੇ ਸੈਂਟਰ ਨੇ ਸਭ ਕੁਛ ਕਰਨਾ ਤਾਂ ਸਟੇਟ ਗੌਰਮੈਂਟ ਦੀ ਲੋੜ ਵੀ ਕੀ ਹੈ? ਕਹਿੰਦੇ ਸੀ ਸਾਨੂੰ ਕਿਤੇ ਮਦਦ ਲੈਣ ਦੀ ਲੋੜ ਨਹੀਂ, ਸਾਡੇ ਕੋਲ ਪੈਸੇ ਪਏ ਆ। ਉਹ ਪੈਸੇ ਵੀ ਨਹੀਂ ਕਿਤੇ ਖਰਚੇ, ਉਹ ਵੀ ਕਿਤੇ ਖੁਰਦ-ਬੁਰਦ ਕੀਤੇ ਹੋਆ ਬਾਰਾਂ ਹਜ਼ਾਰ ਕਰੋੜ ਤੋਂ ਉੱਪਰ। ਜਿਹੜਾ ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਸਾਹਿਬ ਆ ਕੇ ਦੇ ਕੇ ਗਏ ਸੀ, ਬਾਰਾਂ ਹਜ਼ਾਰ ਕਰੋੜ 'ਚ ਜਮ੍ਹਾਂ ਕਰਕੇ ਗਏ ਸੀ, ਉਹਦੀਆਂ ਵੀ ਦੋ ਕਿਸ਼ਤਾਂ ਆ ਗਈਆਂ, ਉਹ ਵੀ ਨਹੀਂ ਖਰਚਿਆ। ਸੋ ਕਹਿਣ ਤੋਂ ਭਾਵ ਇਹ ਆ ਕਿ pre flood, during flood and post flood ਇਹ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ, ਉਹ ਪੰਜਾਬ ਦੇ ਲੋਕਾਂ ਨੂੰ ਮਾਰਨੇ ਵਾਲੀ, ਡੋਬਣੇ ਵਾਲੀ ਔਰ ਪੰਜਾਬ ਨੂੰ ਨਸ਼ਟ ਕਸ਼ਟ ਕਰਨੇ ਵਾਲੀ ਸੀ। ਔਰ ਖਾਸ ਤੌਰ 'ਤੇ ਇਹਦੇ ਨਾਲ ਸਾਡਾ ਕਿਸਾਨੀ ਤਬਕਾ ਜਿਹੜਾ ਹੈਗਾ ਉਹ ਪ੍ਰਭਾਵਿਤ ਹੋਇਆ। ਉਹਨਾਂ ਨੂੰ ਇੰਨਾ ਵੱਡਾ ਨੁਕਸਾਨ ਹੋਇਆ ਕਿ ਆਉਣੇ ਵਾਲੇ ਕਈ ਸਾਲ ਉਹ ਆਪਣੇ ਪੈਰਾਂ 'ਤੇ ਨਹੀਂ ਖੜ੍ਹ ਸਕਦੇ। ਉਹਨਾਂ ਦੀਆਂ ਪੁਸ਼ਤਾਂ ਨੂੰ ਇਹ ਭੁਗਤਾਨ ਭੁਗਤਾਉਣਾ ਪੈਣਾ ਜਿਹੜਾ ਇਹ ਸਰਕਾਰ ਦੀ ਨਲਾਇਕੀ ਕਰਕੇ, ਬੇਵਕੂਫੀ ਕਰਕੇ, ਅਣਗਹਿਲੀ ਕਰਕੇ ਜੋ ਹੋਇਆ ਹੈ। ਇਹ ਅਸੀਂ ਚਾਰਜ ਸ਼ੀਟ ਪ੍ਰਿਪੇਅਰ ਕੀਤੀ ਸੀ, ਉਹ ਪ੍ਰੈਸ ਨਾਲ ਸਾਂਝੀ ਕੀਤੀ ਹੈ।
ਇੱਕ ਸਵਾਲ ਹੈ, ਜਿਸ ਤਰ੍ਹਾਂ ਕਿ ਹੁਣ ਮੈਂ ਵੀ ਇੱਕ ਕਿਸਾਨ ਹਾਂ, ਜਿਹੜਾ ਦੋ ਦੋ ਹਜ਼ਾਰ ਰੁਪਇਆ ਥੋੜ੍ਹਾ ਲੇਟ ਆਉਂਦਾ ਸੀ, ਉਹ ਤੇ ਹੁਣ ਸਾਡੇ ਖਾਤੇ 'ਚ ਪਹਿਲਾਂ ਹੀ ਆ ਗਿਆ। ਕੋਈ ਐਸਾ ਵੀ ਸਕੀਮ ਲੱਗ ਸਕਦੀ ਕਿ ਜਿਹੜੀ ਵੀ ਸਟੇਟ ਕਿਸੇ ਵੀ ਆਪਦਾ ਦੇ ਟਾਈਮ 'ਤੇ ਪਬਲਿਕ ਨੂੰ ਸਹਾਇਤਾ ਨਹੀਂ ਦਿੰਦੀ, ਉਹ ਕੋਈ ਸੈਂਟਰ ਅਗਾਂਹ ਕਾਨੂੰਨ ਬਣਾ ਸਕਦਾ ਕਿ ਸੈਂਟਰ ਪਬਲਿਕ ਨੂੰ ਸਿੱਧਾ ਮਤਲਬ ਕਿ ਸਹਾਇਤਾ ਦੇ ਸਕੇ?
ਐਸਾ ਬਣ ਸਕਦਾ, ਕਿਉਂਕਿ ਸੰਵਿਧਾਨ ਸਾਡਾ ਹੈਗਾ ਫੈਡਰਲ ਸਿਸਟਮ ਆ। ਕਾਫੀ ਕੁਛ ਅਸੀਂ ਜਿਹੜੀ ਸੈਂਟਰ ਗੌਰਮੈਂਟ ਆ, ਉਹ ਸਿੱਧਾ ਆਪਣੇ ਹੱਥਾਂ 'ਚ ਨਹੀਂ ਲੈ ਸਕਦੀ। ਮੰਨ ਲਓ ਸੈਂਟਰ ਗੌਰਮੈਂਟ ਦਾ ਤਾਂ ਬਾਰਾਂ ਹਜ਼ਾਰ ਕਰੋੜ ਪਿਆ ਅਤੇ ਇਹਨਾਂ ਦਾ ਕੁੱਲ ਇਹਨਾਂ ਨੇ ਖਰਚਾ ਜਿਹੜਾ ਚੀਫ ਸੈਕਟਰੀ ਨੇ ਬਣਾਇਆ ਤੇਰਾਂ ਹਜ਼ਾਰ ਕਰੋੜ ਸਮਥਿੰਗ ਕਰੋੜ ਆ, ਉਹਨਾਂ ਦਾ ਬਾਰਾਂ ਹਜ਼ਾਰ ਸਮਥਿੰਗ ਕਰੋੜ ਆ। ਮੰਨ ਲਓ ਸੈਂਟਰ ਆਪ ਹੀ ਇਹ ਤੇਰਾਂ ਹਜ਼ਾਰ ਕਰੋੜ, ਬਾਰਾਂ ਹਜ਼ਾਰ ਕਰੋੜ ਰੁਪਈਆ ਦੇ ਕੇ ਵੰਡ ਦੇਵੇ ਲੋਕਾਂ ਨੂੰ, ਤਾਂ ਕਹਿਣਾ ਜੀ ਸਾਡੇ ਫੈਡਰਲ ਸਿਸਟਮ 'ਤੇ ਡਾਕਾ ਪੈ ਗਿਆ। ਸੋ ਸੰਵਿਧਾਨ 'ਚ ਜਿਹੜੇ ਪ੍ਰੋਵੀਜ਼ਨ ਆ, ਉਹਨਾਂ ਨੂੰ ਇੱਕਦਮ ਜੰਪ ਨਹੀਂ ਕੀਤਾ ਜਾ ਸਕਦਾ। ਉਹਦੇ ਵਿੱਚ ਕੋਈ ਸਟੇਟਾਂ ਦੀ ਮਰਜ਼ੀ ਨਾਲ ਐਸੀ ਕੋਈ ਸੋਧ ਹੋ ਜਾਵੇ ਤਾਂ ਜ਼ਰੂਰ ਹੋ ਸਕਦਾ। ਅੱਜ ਅਸੀਂ ਸੈਂਟਰ ਤੋਂ ਆਸ ਕਿਉਂ ਰੱਖ ਕੇ ਬੈਠੇ? ਕਿਉਂਕਿ ਸੈਂਟਰ ਤੋਂ ਕੁਛ ਨਾ ਕੁਛ ਮਿਲਦਾ ਕਿਸਾਨਾਂ ਨੂੰ। ਤੁਸੀਂ ਵੀ ਬੋਲਿਆ, ਸੈਂਟਰ ਨੇ ਜਿਹੜਾ ਦੋ ਹਜ਼ਾਰ ਤੁਹਾਨੂੰ ਐਡਵਾਂਸ 'ਚ ਦੇ ਦਿੱਤਾ ਕਿਸਾਨਾਂ ਨੂੰ ਕਿਸਾਨ ਸਨਮਾਨ ਨਿਧੀ ਦਾ, ਕੋਈ ਸੈਂਸਿਟਿਵਿਟੀ ਦਿਖਾਈ ਹੈ ਨਾ, ਕੋਈ ਸੰਵੇਦਨਾ ਦਿਖਾਈ ਹੈ ਨਾ। ਇੱਕ ਪਾਸੇ ਕਹਿੰਦੇ ਆ ਜੀ ਟਾਈਮ ਬਾਉਂਡ ਦਿੰਦੇ ਆ ਜੀ, ਅਸੀਂ ਵੀਹ ਸਤੰਬਰ ਤੱਕ ਸਾਰੇ ਪੈਸੇ ਦੇ ਦੇਵਾਂਗੇ, ਵੀਹ ਹਜ਼ਾਰ ਰੁਪਈਆ ਦੇਵਾਂਗੇ, ਕਿਸੇ ਗਿਰਦਾਵਰੀ ਦੀ ਲੋੜ ਨਹੀਂ ਪੈਂਦੀ, ਕੇਜਰੀਵਾਲ ਵੰਡ ਦਿੰਦਾ ਪੈਸੇ। ਉਹ ਕਿੱਥੇ ਗਈਆਂ ਗੱਲਾਂ? ਕਿਤੇ ਹੈ ਗੱਲ ਗੱਲਾਂ ਬਚਦੀਆਂ? ਅਤੇ ਗੱਲਾਂ ਗੱਲਾਂ ਆ ਜਾਂ ਕੁਛ ਪੱਲੇ ਪਾਉਂਗੇ ਕਿਸੇ ਦੇ? ਸੋ ਤੁਹਾਡੀ ਗੱਲ ਤੋਂ ਹੀ ਕਲੀਅਰ ਆ ਕਿ centre government it is sensitive towards the farmers, ਉਹਨੇ ਐਡਵਾਂਸ ਦੇ ਦਿੱਤਾ। ਜੇ ਆਹ ਗੱਲ ਹੈਗੀ ਆ ਤਾਂ ਇਹ ਇਹ ਪੋਸੀਬਲ ਆ, ਸਟੇਟਾਂ ਦੀ ਮਰਜ਼ੀ ਲੋੜ ਆ, ਕਿਉਂਕਿ ਸੰਵਿਧਾਨ ਦਾ ਢਾਂਚਾ ਇੱਦਾਂ ਦਾ ਕਿ ਜਿਹੜਾ ਆਪ ਦਾ ਫੰਡ ਆ ਸਟੇਟਾਂ ਕੋਲ ਜਮ੍ਹਾਂ ਰਹਿੰਦਾ, ਉਹ ਵਿਡਰਾ ਕਰਕੇ ਸੈਂਟਰ ਦੇ ਸਕਦੀ ਹੈ, ਪਰ ਗਿਰਦਾਵਰੀਆਂ ਸਟੇਟ ਦੇ ਸਟਰਕਚਰ ਨੇ ਕਰਨੀਆਂ। ਇਸ ਕਰਕੇ ਪੈਸੇ ਵੰਡਣੇ ਇੰਨੇ ਸੌਖੇ ਵੀ ਨਹੀਂ ਹੈ। ਸੋ ਜ਼ਰੂਰ ਇਹ ਵਿਸ਼ੇ 'ਤੇ ਵਿਚਾਰ ਹੋਣਾ ਚਾਹੀਦਾ, ਮੈਂ ਕਹਿੰਦਾ ਸੈਂਟਰ ਲੈਵਲ 'ਤੇ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਪਿਸ ਰਹੇ ਮਰ ਰਹੇ ਤਾਂ ਲੋਕ ਆ, ਕਿਸਾਨ ਮਰ ਰਿਹਾ, ਪਿਸ ਰਿਹਾ। ਸਰਕਾਰ ਦੇ ਸਿਸਟਮ ਨਾਲ ਜਾਂ ਸੰਵਿਧਾਨ ਦੇ ਸਿਸਟਮ ਨਾਲ ਪਿਸ ਤਾਂ ਕਿਸਾਨ ਹੀ ਰਿਹਾ ਨਾ। ਜ਼ਰੂਰ ਇਹਦੇ ਬਾਰੇ ਕੋਈ ਵਿਚਾਰ ਹੋਣੇ ਚਾਹੀਦੇ।
ਤੇ ਜੋ ਇਹ ਬੀਬੀਐਮਬੀ ਤੇ ਪਾਣੀ ਆ ਰਿਹਾ ਸੀ, ਇਹਨੂੰ ਰੋਕਿਆ ਵੀ ਜਾ ਸਕਦਾ ਸੀ ਹੜ੍ਹ ਨੂੰ ਕਿਸੇ ਤਰੀਕੇ ਨਾਲ?
ਦੇਖੋ, ਜਿਹੜਾ ਰੂਟੀਨ 'ਚ ਹਰਿਆਣੇ ਨੂੰ ਪਾਣੀ ਦਿੰਦੇ ਸੀ, ਉਹਦਾ ਵੀ ਇਹਨਾਂ ਨੇ ਇਸ਼ੂ ਬਣਾਇਆ, ਡਰਾਮਾ ਖੇਲਿਆ, ਉਹ ਜੀ ਉੱਥੇ ਪੁਲਿਸ ਆਪਣੀ ਲਾ ਦੇਣੀ ਆ ਜੀ, ਉੱਥੇ ਪਾਣੀ ਨਹੀਂ ਦੇਣ ਦੇਣਾ। ਹਾਲਾਂਕਿ ਉਹ ਉਹ ਪਾਣੀ ਕੋਈ ਨਵਾਂ ਨਹੀਂ ਦੇਣਾ ਸੀਗਾ, ਕੋਈ ਐਸ ਵਾਈ ਐਲ ਨਹੀਂ ਛੱਡਣੀ ਸੀਗੀ ਉਹ 'ਚ। ਝਗੜਾ ਤਾਂ ਸਾਡਾ ਸਿਰਫ ਐਸ ਵਾਈ ਐਲ ਦਾ, ਹੋਰ ਤਾਂ ਕਿਸੇ ਪਾਣੀ ਦਾ ਹੈ ਹੀ ਨਹੀਂ। ਰਾਜਸਥਾਨ ਨੂੰ ਇੰਨਾ ਪਾਣੀ ਦਿੱਤਾ, ਉਹ ਚਲੀ ਜਾਂਦਾ, ਉਹ ਹਰਿਆਣੇ ਨੂੰ ਜਾਣਾ ਸੀ। ਇੱਕ ਇੱਕ ਕ੍ਰੇਸ਼ ਇੱਕ ਸੀਨ ਕ੍ਰੀਏਟ ਕਰਨ ਲਈ ਭਗਵੰਤ ਮਾਨ ਆਪ ਚਲਾ ਗਿਆ ਉੱਥੇ ਬੀ ਬੀ ਐਮ ਬੀ 'ਚ।
ਬੀਬੀਐਮਬੀ ਦੇ ਕੰਮ 'ਚ ਦਖਲ ਦੇਣਾ ਸ਼ੁਰੂ ਕਰ ਦਿੱਤਾ, ਉਹਦੀ ਸਿਕਿਉਰਿਟੀ 'ਚ ਦਖਲ ਦੇਣਾ ਸ਼ੁਰੂ ਕਰਤਾ। ਜੇ ਇੱਦਾਂ ਹੋਏਗਾ ਤਾਂ ਕਿੱਦਾਂ ਇੰਸਟੀਚਿਊਟ ਜਿਹੜੇ ਹੈਗੇ ਉਹ ਕੰਮ ਕਰ ਸਕਦੇ? ਤੁਸੀਂ ਮੈਨੂੰ ਦੱਸੋ, how it is possible? ਜੇ ਇਹਨਾਂ ਦਾ ਜਿਹੜਾ ਇਹਨਾਂ ਦਾ ਸਿਸਟਮ ਜੇ ਚੱਲਦਾ ਰਹੇ, ਸਾਰਿਆਂ 'ਚ ਦਖਲ ਦੇਣਾ, ਤਾਂ it is not possible ਵੀ ਸਾਰੀਆਂ ਚੀਜ਼ਾਂ ਸਮੂਥ ਚੱਲਣ। ਪਰ ਰਣਜੀਤ ਸਾਗਰ ਡੈਮ ਤਾਂ ਟੋਟਲੀ ਇਹਨਾਂ ਦੇ ਹੱਥ 'ਚ ਹੈਗਾ ਔਰ ਜਿੰਨਾ ਹੈਵਕ ਹੋਇਆ, ਜਿੰਨਾ ਨੁਕਸਾਨ ਹੋਇਆ, ਉਹ ਰਣਜੀਤ ਸਾਗਰ ਡੈਮ ਡੈਮ ਕਰਕੇ ਜ਼ਿਆਦਾ ਹੋਇਆ।
ਇੱਕ ਹੋਰ, ਦੋ ਦਿਨ ਪਹਿਲਾਂ ਬਟਾਲੇ 'ਚ ਗੋਲੀ ਚੱਲੀ ਹੈ, ਦੋ ਬੇਕਸੂਰ ਜਾਨਾਂ ਗਈਆਂ ਨੇ ਤੇ ਚਾਰ ਜ਼ਖਮੀ ਨੇ, ਉਹਨਾਂ 'ਚ ਵੀ ਸੀਰੀਅਸ ਦੱਸੇ ਜਾਂਦੇ, ਉਹਦੇ ਬਾਰੇ ਕੀ?
ਬਹੁਤ ਮੰਦਭਾਗੀ ਘਟਨਾ ਹੈ ਜੀ। ਇਹ ਸਰਕਾਰ ਬਣਦੀ ਤੋਂ ਹੀ ਸ਼ੁਰੂ ਹੋ ਗਿਆ ਆ। ਕਦੀ ਉੱਥੇ ਗ੍ਰਨੇਡ ਫਟ ਮੋਹਾਲੀ ਦੇ ਸੀ I D headquarter 'ਤੇ, ਕਦੀ ਸਿੱਧੂ ਮੂਸੇ ਵਾਲੇ ਦੀ ਕਤਲ ਹੋ ਜਾਣਾ, ਕਦੀ ਸੰਦੀਪ ਅੰਬੀਆਂ ਦਾ ਹੋ ਜਾਣਾ, ਕਦੀ ਸੁਧੀਰ ਸ਼ਰਮੇ ਦਾ ਹੋ ਜਾਣਾ। ਚੁਣ ਚੁਣ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਜੇ ਨਹੀਂ ਦਿੰਦੇ ਤਾਂ ਉਹਨਾਂ 'ਤੇ ਗੋਲੀਆਂ ਚੱਲਦੀਆਂ ਆ। ਪਰ ਸਰਕਾਰ ਕੋਈ ਨਾ ਕੋਈ ਕਰਕੇ ਉਹਨੂੰ ਅੰਡਰ ਕਾਰਪੈਟ ਕਰੀ ਜਾਂਦੀ ਹੈ, ਪਰਸਨਲ ਦੁਸ਼ਮਣੀ। ਪਰ ਜਿੰਨਾ ਓਪਨਲੀ ਇਸ ਵੇਲੇ ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਪੈ ਗਈ ਆ, ਅੱਜ ਤੱਕ ਕਦੀ ਨਹੀਂ ਹੋਈ। ਜਿੰਨਾ ਗੈਂਗਸਟਰਵਾਦ ਇਸ ਸਰਕਾਰ ਵੇਲੇ ਵਧਿਆ, ਅੱਜ ਤੱਕ ਨਹੀਂ ਹੋਇਆ। ਜਿੰਨਾ ਨਸ਼ਾ ਇਸ ਸਰਕਾਰ ਵੇਲੇ ਵਿਕ ਰਿਹਾ, ਅੱਜ ਤੱਕ ਨਹੀਂ ਹੋਇਆ। ਮੌਤਾਂ ਜਿੰਨੀਆਂ ਨਸ਼ੇ ਨਾਲ ਹੋਈਆਂ, ਅੱਜ ਤੱਕ ਨਹੀਂ ਹੋਈਆਂ। ਜਿੰਨੀ ਅਵੈਧ ਮਾਈਨਿੰਗ ਹੋ ਰਹੀ ਆ, ਅੱਜ ਤੱਕ ਨਹੀਂ ਕਦੀ ਹੋਈ। ਸੋ ਇਹ ਸਰਕਾਰ ਅਵੈਧ ਮਾਈਨਿੰਗ ਤਾਂ ਇੱਕ ਜਿਹੜੇ ਹੜ੍ਹਾਂ ਦਾ ਬਹੁਤ ਵੱਡਾ ਕਾਰਨ ਬਣੀ ਹੈ ਅਤੇ ਇਹ ਆਪ ਸਾਰੇ ਉਹਦੇ ਵਿੱਚ ਨਸ਼ਿਆਂ 'ਚ ਇਹਨਾਂ ਦੇ ਸਾਰੇ ਲੋਕ ਪਾਰਟੀਸਪੇਟ ਕਰ ਰਹੇ ਆ, ਅਵੈਧ ਮਾਈਨਿੰਗ 'ਚ ਇਹਨਾਂ ਦੇ ਸਾਰੇ ਲੋਕ ਪਾਰਟੀਸਪੇਟ ਕਰ ਰਹੇ ਆ, ਗੈਂਗਸਟਰਾਂ ਨਾਲ ਸਾਰੇ ਇਹ ਲੋਕ ਮਿਲੇ ਆ। ਸੋ ਕਿੱਦਾਂ ਪੰਜਾਬ ਦਾ ਸੁਧਾਰ ਹੋ ਸਕਦਾ?
ਇਹ ਸਨ ਸਾਡੇ ਨਾਲ ਤਿਖਸ਼ਨ ਸੂਦ ਜੀ, ਬੀਜੇਪੀ ਤੋਂ, ਪੰਜਾਬ ਦੇ ਸਾਬਕਾ ਕੈਬਨਿਟ ਮਿਨਿਸਟਰ ਅਤੇ ਕੋਰ ਕਮੇਟੀ ਮੈਂਬਰ। ਸੋ ਫੇਰ ਮਿਲਦੇ ਹਾਂ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ। ਆਪ ਜੀ ਦੇ ਨਾਲ ਧੰਨਵਾਦ।